Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਅੱਜ ਖਬਰ ਲੈ ਕੇ ਆਇਆ ਪ੍ਰੈਸ ਦੀ ਆਜ਼ਾਦੀ ਉੱਤੇ ਹਮਲੇ ਬਾਰੇ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਦੋਸਤੋ, ਨਵੰਬਰ 1 ਅਤੇ ਨਵੰਬਰ 2 ਦੀ ਦਰਮਿਆਨੀ ਰਾਤ ਨੂੰ Punjab police ਨੇ ਕਈ ਅਖਬਾਰਾਂ ਦੀਆਂ ਗੱਡੀਆਂ, ਜਿਹੜੀਆਂ ਕਿ ਸਪਲਾਈ ਕਰਦੀਆਂ ਅਖਬਾਰਾਂ ਨੂੰ, ਵੱਖ-ਵੱਖ ਖੇਤਰਾਂ ਦੇ ਵਿੱਚ ਉਹਨਾਂ ਨੂੰ ਰੋਕਿਆ ਤੇ ਫਿਰ ਉਹਨਾਂ ਨੂੰ ਥਾਣੇ ਲਿਜਾਇਆ ਗਿਆ ਤੇ ਇਸ ਕਰਕੇ ਅਖਬਾਰਾਂ ਕਈ ਇਲਾਕਿਆਂ ਦੇ ਵਿੱਚ ਨਹੀਂ ਪਹੁੰਚ ਸਕੀ। ਤੇ ਇਸ ਸੰਬੰਧ ਦੇ ਵਿੱਚ ਅੱਜ ਯਾਨੀ ਕਿ ਨਵੰਬਰ 3 ਨੂੰ ਸਾਰੇ ਅਖਬਾਰਾਂ 'ਚ ਅੰਗਰੇਜ਼ੀ, ਪੰਜਾਬੀ, ਹਿੰਦੀ ਉਹਨਾਂ ਦੇ ਵਿੱਚ ਇਸ ਸੰਬੰਧੀ ਪ੍ਰਮੁੱਖਤਾ ਨਾਲ ਖਬਰਾਂ ਛਪੀਆਂ ਨੇ। ਮੈਨੂੰ ਸਵੇਰੇ ਹੀ 2 ਨਵੰਬਰ ਨੂੰ ਪਿੰਡੋਂ ਫੋਨ ਆਉਂਦਾ, ਕਿਹਾ ਜਾਂਦਾ, ਚਾਚੇ ਅਖਬਾਰ ਸਾਡੇ ਹੀ ਨਹੀਂ ਆਏ ਕਿ ਤੁਹਾਡੇ ਵੀ ਨਹੀਂ ਆਏ? ਮੈਂ ਕਿਹਾ ਜੀ ਮੇਰੇ ਤਾਂ ਇੱਥੇ ਘਰੇ ਪਹੁੰਚ ਗਏ ਮੋਹਾਲੀ 'ਚ, ਤੇ ਕਾਕਾ ਤੂੰ ਦੇਖ ਤੇਰੇ ਕਿਉਂ ਨਹੀਂ ਆਏ। ਫਿਰ ਉਦੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਅਖਬਾਰਾਂ ਦੀਆਂ ਗੱਡੀਆਂ ਠੱਲੀਆਂ ਗਈਆਂ ਵੱਖ-ਵੱਖ ਇਲਾਕਿਆਂ ਦੇ ਵਿੱਚ, ਜਿਨ੍ਹਾਂ 'ਚ ਵਿਸ਼ੇਸ਼ ਕਰਕੇ ਮਾਲਵਾ ਰੀਜਨ ਅਤੇ ਇੱਧਰੋਂ ਗੁਰਦਾਸਪੁਰ, ਹੁਸ਼ਿਆਰਪੁਰ, ਪਟਿਆਲਾ ਤੇ ਅੰਮ੍ਰਿਤਸਰ, ਇਹਨਾਂ ਇਲਾਕਿਆਂ 'ਚ। ਇਸ ਸੰਬੰਧ ਦੇ ਵਿੱਚ ਜਦੋਂ ਮੈਂ ਕੁਝ ਜਾਂਚ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਨੂੰ ਪਤਾ ਲੱਗਿਆ ਕਿ police ਵਾਲਿਆਂ ਨੂੰ ਕੋਈ ਖੁਫੀਆ ਜਾਣਕਾਰੀ ਮਿਲੀ, ਯਾਨੀ ਕਿ ਇੰਟੈਲੀਜੈਂਸ ਇਨਪੁਟ, ਕਿ ਅਖਬਾਰ ਡਿਸਟਰੀਬਿਊਟ ਕਰਨ ਵਾਲੀਆਂ ਗੱਡੀਆਂ ਰਾਹੀਂ ਨਸ਼ੀਲੇ ਪਦਾਰਥ ਜਾਂ ਹਥਿਆਰ ਸਮਗਲ ਕੀਤੇ ਜਾ ਸਕਦੇ ਹਨ। ਤੇ ਫਿਰ ਅੱਜ ਜਦੋਂ ਸਵੇਰੇ ਮੈਂ ਉੱਠਿਆ ਤਾਂ ਮੈਨੂੰ ਪ੍ਰਾਪਤ ਹੋਈ ਚੰਡੀਗੜ੍ਹ ਪ੍ਰੈਸ ਕਲੱਬ ਦੀ ਸਟੇਟਮੈਂਟ, ਜਿਹਦੇ ਵਿੱਚ ਪ੍ਰਧਾਨ ਸੌਰਵ ਦੁੱਗਲ ਅਤੇ ਰਜੇਸ਼ ਢੱਲ ਨੇ Punjab ਸਰਕਾਰ ਦੀ ਇਸ ਕਾਰਵਾਈ ਦੀ ਕਰੜੀ ਨਿੰਦਿਆ ਕੀਤੀ ਅਤੇ ਕਿਹਾ ਕਿ ਇਹ ਸਪਸ਼ਟ ਕੀਤਾ ਜਾਵੇ ਕਿ ਇੱਦਾਂ ਦੀ ਕਾਰਵਾਈ ਕਿਉਂ ਕੀਤੀ ਗਈ ਜਿਹਦੇ ਨਾਲ ਅਖਬਾਰ ਰੀਡਰਸ ਤੱਕ ਨਹੀਂ ਪਹੁੰਚ ਸਕੇ, ਔਰ ਇਹਨਾਂ ਰੀਡਰਸ ਦੀ ਗਿਣਤੀ ਲੱਖਾਂ ਦੇ ਵਿੱਚ ਹੈ। ਹੁਣ ਤੁਸੀਂ ਸਕਰੀਨ ਤੇ ਕੁਝ ਖਬਰਾਂ ਦੀਆਂ ਹੈਡਲਾਈਨਸ ਦੇਖੋ, ਵੱਖ-ਵੱਖ ਅਖਬਾਰਾਂ ਦੀਆਂ ਹੈਡਲਾਈਨਸ, ਅਤੇ ਫਿਰ ਬਾਅਦ ਦੇ ਵਿੱਚ ਅਸੀਂ ਤੁਹਾਨੂੰ ਕੁਝ ਕਲਿੱਪਸ ਦਿਖਾਉਂਦੇ ਹਾਂ ਜਿਹੜੀਆਂ ਅਸੀਂ ਵੱਖਰੀਆਂ ਵੈਬਸਾਈਟਸ ਤੋਂ ਧੰਨਵਾਦ ਸਹਿਤ ਵਰਤ ਰਹੇ ਹਾਂ।
ਇਹਨਾਂ ਅਖਬਾਰ ਲਿਜਾਂਦੇ ਵਹੀਕਲਸ ਨੂੰ, ਗੱਡੀਆਂ ਨੂੰ ਥਾਣਿਆਂ 'ਚ ਲਿਜਾਇਆ ਗਿਆ, ਜਿਸ ਤਰ੍ਹਾਂ ਤੁਸੀਂ ਆ ਤਸਵੀਰਾਂ 'ਚ ਦੇਖਿਆ। ਤੇ ਕਈ ਥਾਈਂ ਜਿਹੜੇ ਸਨਿਫਿੰਗ ਡੌਗਸ ਹੁੰਦਾ, ਸਨਿਫਿੰਗ ਡੌਗ ਉਹਨੂੰ ਕਹਿੰਦੇ ਆ ਜਿਹੜਾ ਸੁੰਘ ਕੇ ਪਤਾ ਲਾ ਦਿੰਦਾ ਹੈ ਕਿ ਇਹਦੇ ਵਿੱਚ ਕੋਈ ਕੰਟਰਾਬੈਂਡ ਤਾਂ ਨਹੀਂ, ਉਹਨਾਂ ਨੂੰ ਵੀ ਵਰਤਿਆ ਗਿਆ ਤੇ ਮਿਲਿਆ ਇਹਨਾਂ ਨੂੰ ਕੱਖ ਨਹੀਂ। ਕਿਸੇ ਗੱਡੀ 'ਚ ਕੋਈ ਇਹੋ ਜਿਹੀ ਚੀਜ਼ ਪ੍ਰਾਪਤ ਨਹੀਂ ਹੋਈ ਜਿਸ ਨੂੰ ਤੁਸੀਂ ਗੈਰ ਕਾਨੂੰਨੀ ਕਹਿ ਸਕਦੇ ਹੋਵੋ। ਤੇ Arpit Shukla, special DGP law and order ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਸਾਨੂੰ ਇੰਟੈਲੀਜੈਂਸ ਇਨਪੁਟ ਸੀ ਕਿ ਇਹਨਾਂ ਗੱਡੀਆਂ ਦੇ ਵਿੱਚ ਨਸ਼ਾ ਜਾਂ ਹਥਿਆਰ ਹੋ ਸਕਦੇ ਹਨ। ਹੁਣ ਇਹ ਤੁਸੀਂ ਸ਼ਬਦ ਮਾਰਕ ਕਰੋ, ਕਹਿੰਦੇ ਹੋ ਸਕਦੇ ਹਨ, ਇਹ ਨਹੀਂ ਹੈਗਾ ਕਨਫਰਮੇਟਰੀ ਕਿ ਇਹਨਾਂ ਗੱਡੀਆਂ 'ਚ ਜਾਂ ਕਿਸੇ ਵੀ ਗੱਡੀ 'ਚ ਹਥਿਆਰ ਜਾਂ ਨਸ਼ੀਲੇ ਪਦਾਰਥ ਲਿਜਾਏ ਜਾ ਰਹੇ ਹਨ। ਯਾਨੀ ਕਿ ਕਨਫਰਮੇਟਰੀ ਇਨਫੋਰਮੇਸ਼ਨ ਨਹੀਂ, ਇਹ ਇੱਕ ਐਵੇਂ ਕਿਆਸ ਜਾਂ ਜਿਹਨੂੰ ਕਹਿੰਦੇ ਸੁਪਨਾ ਆ ਗਿਆ ਕਿ ਹੁਣ ਅਖਬਾਰਾਂ ਵਾਲੀਆਂ ਗੱਡੀਆਂ ਦੀ ਵੀ ਚੈਕਿੰਗ ਕਰ ਲਈਏ। ਚਰਚੇ ਤਾਂ ਇਹ ਸ਼ੁਰੂ ਹੋ ਗਏ ਕਿਤੇ Punjab ਸਰਕਾਰ ਕੋਈ ਅਸੁਖਾਵੀਂ ਖਬਰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਆ ਤੇ ਉਸ ਨੂੰ ਤਰਨ ਤਾਰਨ ਵੱਲ ਜਾਣ ਨਹੀਂ ਦੇਣਾ ਚਾਹੁੰਦੀ ਕਿਉਂਕਿ ਉੱਥੇ ਚੋਣਾਂ ਨੇ। ਇਸ ਮਾਮਲੇ ਤੇ ਅਰਪਿਤ ਸ਼ੁਕਲਾ ਦਾ ਬਿਆਨ ਤਾਂ ਆਇਆ, ਪਰ ਡੀਜੀਪੀ ਜਾਂ ਮੁੱਖ ਮੰਤਰੀ ਬਿਲਕੁਲ ਚੁੱਪ ਰਹੇ। ਤੇ ਡੀਜੀਪੀ ਗੌਰਵ ਯਾਦਵ ਆਮ ਤੌਰ ਤੇ ਹਰ ਛੋਟੀ ਮੋਟੀ ਡਿਵੈਲਪਮੈਂਟ ਜਿਹੜੀ ਹੁੰਦੀ ਆ, ਕਿਤੇ ਕੋਈ ਸਮਗਲਰ ਫੜਿਆ ਜਾਂਦਾ ਜਾਂ ਕਿਤੇ ਕੋਈ ਗੈਂਗਸਟਰ ਹੋ ਜਾਂਦਾ ਫੜਿਆ ਜਾਂਦਾ, ਉਹਦੇ ਬਾਰੇ ਵੀ ਛੇਤੀ ਛੇਤੀ ਟਵੀਟ ਕਰਦੇ ਆ, ਯਾਨੀ ਕਿ ਐਕਸ ਦੇ ਉੱਤੇ ਸਟੇਟਮੈਂਟ ਪਾਉਂਦੇ ਆ। ਪਰ ਇਸ ਵੱਡੇ ਮਸਲੇ ਤੇ ਜਿਹਦਾ ਸੰਬੰਧ ਸਿੱਧਾ ਪ੍ਰੈਸ ਦੀ ਆਜ਼ਾਦੀ ਨਾਲ ਹੈ, ਇਸ ਤੇ ਡੀਜੀਪੀ ਬਿਲਕੁਲ ਚੁੱਪ ਰਹੇ। ਮਤਲਬ ਜਿੱਥੇ ਕੋਈ ਔਖੀ ਸਥਿਤੀ ਆ ਜੇ, ਕੋਈ ਕੰਟਰੋਵਰਸੀ ਹੋ ਜੇ, ਉੱਥੇ ਫਿਰ ਗੌਰਵ ਯਾਦਵ ਜੀ ਅਰਪਿਤ ਸ਼ੁਕਲਾ ਨੂੰ ਅੱਗੇ ਕਰ ਦਿੰਦੇ ਆ ਔਰ ਡੀਜੀਪੀ ਸਾਹਿਬ ਉਹਨਾਂ ਸਾਰੀਆਂ ਪਰਿਸਥਿਤੀਆਂ ਤੋਂ ਪਾਸੇ ਰਹਿਣਾ ਚਾਹੁੰਦੇ ਨੇ ਜਿਹਦੇ ਨਾਲ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਤੇ, ਯਾਨੀ ਕਿ ਉਹਨਾਂ ਦੀ ਗਵਰਨੈਂਸ ਤੇ ਸਵਾਲ ਖੜਾ ਹੁੰਦਾ ਹੋਵੇ। ਇਹ ਬੜੀ ਗੱਲ ਖੁਸ਼ੀ ਵਾਲੀ ਹੈ ਕਿ ਜੋ ਅੱਜ ਸਵੇਰੇ ਪ੍ਰਤੀਕਰਮ ਮੀਡੀਆ ਦੇ ਵਿੱਚ ਦੇਖਣ ਨੂੰ ਮਿਲਿਆ, ਭਾਵੇਂ ਉਹ ਸੋਸ਼ਲ ਮੀਡੀਆ ਸੀ ਤੇ ਭਾਵੇਂ ਉਹ ਜਿਹੜਾ ਸਧਾਰਨ media, print media, electronic media, ਉਹਦੇ ਵਿੱਚ ਇਕਜੁੱਟ ਹੋ ਕੇ ਇਨ ਵਨ ਵੌਇਸ ਸਰਕਾਰ ਦੇ ਇਸ ਕਦਮ ਨੂੰ ਔਰ police ਦੇ ਇਸ ਕਦਮ ਨੂੰ ਨਿੰਦਿਆ ਗਿਆ ਭਰਵਾਂ। ਔਰ ਇੰਗਲਿਸ਼ ਟ੍ਰਿਬਿਊਨ ਦੇ ਪਹਿਲੇ ਪੇਜ ਤੋਂ ਵੀ ਖਬਰ ਮੈਂ ਜਿਹੜੀ ਹੈ ਪੜ੍ਹੀ, ਅੱਗੇ ਤੱਕ ਜਾਂਦੀ ਆ, ਤੇ ਫਿਰ ਇੰਗਲਿਸ਼ ਟ੍ਰਿਬਿਊਨ ਨੇ ਆਪਣਾ ਪਹਿਲਾ ਐਡੀਟੋਰੀਅਲ ਇਹੀ ਲਿਖਿਆ ਹੈ, ਇਸੇ ਵਿਸ਼ੇ ਤੇ ਲਿਖਿਆ ਹੈ। ਔਰ ਭਾਵੇਂ ਉਹਨਾਂ ਨੇ ਸਿਕਿਉਰਿਟੀ ਕੰਸਰਨਸ ਨੂੰ ਆਪਣੇ ਧਿਆਨ 'ਚ ਰੱਖਿਆ, ਪਰ ਨਾਲ ਉਹਨਾਂ ਨੇ ਜਿਸ ਤਰੀਕੇ ਨਾਲ ਅਖਬਾਰਾਂ ਵਾਲੀਆਂ ਗੱਡੀਆਂ ਨੂੰ ਰੋਕਿਆ ਗਿਆ, ਲੇਟ ਕੀਤਾ ਗਿਆ, ਥਾਣਿਆਂ 'ਚ ਲਿਜਾਇਆ ਗਿਆ, ਸਟਾਫ ਦਾ ਜਿਹੜਾ ਉਹਨੂੰ ਸ਼ੋਸ਼ਣ ਕਹਿ ਲਓ ਜਾਂ ਉਹਨੂੰ ਹਰੈਸਮੈਂਟ ਹੋਈ, ਉਹਦੀ ਵੀ ਉਹਨਾਂ ਨੇ ਨਿੰਦਿਆ ਕੀਤੀ ਹੈ। ਅਜੀਤ ਦੇ ਵੀ ਫਰੰਟ ਪੇਜ 'ਚ ਲੰਬੀ ਚੌੜੀ ਖਬਰ ਆ ਤੇ ਨਾਲ ਫਿਰ ਪ੍ਰਤੀਕਰਮ ਦਿੱਤੇ ਹੋਏ ਨੇ ਸਿਆਸੀ ਲੀਡਰਾਂ ਦੇ, ਵੱਖ-ਵੱਖ ਸਿਆਸੀ ਪਾਰਟੀਆਂ ਦੇ। ਜਿਸ ਤਰੀਕੇ ਨਾਲ ਮੀਡੀਆ ਇਨ ਵਨ ਵੌਇਸ ਅੱਗੇ ਆਇਆ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਮੈਂ ਤੁਹਾਨੂੰ ਇੱਥੇ ਦੋਸਤੋ 1975 ਦੀ ਐਮਰਜੈਂਸੀ ਦੀ ਯਾਦ ਦਿਵਾਉਣਾ ਚਾਹੁੰਦਾ। ਉਦੋਂ ਮੇਰੀ ਉਮਰ ਕਰੀਬ 10 ਕੁ ਸਾਲ ਸੀ। ਅਖਬਾਰ ਪੜ੍ਹਨ ਦਾ ਮੈਨੂੰ ਸਕੂਲ ਤੋਂ ਹੀ ਸ਼ੌਕ ਸੀ, ਤਾਂ ਮੈਨੂੰ ਪਤਾ ਲੱਗਿਆ ਕਿ ਅੱਜ ਜੀ ਅਖਬਾਰ ਨਹੀਂ ਆਏ। ਮੈਂ ਆਪਣੇ ਫਾਦਰ ਸਾਹਿਬ ਨੂੰ ਪੁੱਛਿਆ, ਜੀ ਅੱਜ ਸਵੇਰੇ ਅਖਬਾਰ ਨਹੀਂ ਆਏ? ਸਕੂਲ ਤੋਂ ਪਹਿਲਾਂ ਜਾਣ ਤੋਂ ਪਹਿਲਾਂ ਮੈਂ ਕੁਝ ਅਖਬਾਰਾਂ ਦੇ ਪੰਨਿਆਂ ਨੂੰ ਪਲਟ ਲੈਂਦਾ ਸੀ, ਇਹ ਮੇਰਾ ਸੁਭਾਅ ਸੀ ਜਾਂ ਮੇਰਾ ਪੈਸ਼ਨ ਫॉर news ਸੀ। ਤਾਂ ਪਤਾ ਲੱਗਿਆ ਜੀ ਅਖਬਾਰ ਹੁਣ ਉਦੋਂ ਹੀ ਆਉਣਗੇ ਜਦੋਂ ਸਰਕਾਰ ਚਾਹੇਗੀ। ਉਦੋਂ ਬਾਅਦ ਫਿਰ ਮੈਂ ਪੱਤਰਕਾਰਾਂ ਤੇ ਮੀਡੀਆ ਹਾਊਸਸ ਤੇ ਪ੍ਰਤੀਬੰਧ ਲੱਗਣੇ ਵੇਖੇ 80ਆਂ ਦੇ ਦਹਾਕੇ ਵਿੱਚ, ਜਦੋਂ ਪੰਜਾਬ 'ਚ ਅੱਤਵਾਦ ਆ ਗਿਆ ਸੀ। ਉਦੋਂ ਵੀ ਸਰਕਾਰ ਨੇ ਸੈਂਸਰਸ਼ਿਪ ਲਾਤੀ ਸੀ। ਔਰ ਸਭ ਤੋਂ ਪਹਿਲਾਂ ਇੰਡੀਅਨ ਐਕਸਪ੍ਰੈਸ 'ਚ, ਜਿਹਦੇ ਵਿੱਚ ਮੈਂ ਕਰੀਬ 10 ਸਾਲ ਕੰਮ ਕੀਤਾ, ਉਹਨਾਂ ਨੇ ਇੱਕ ਨਿਵੇਕਲਾ ਢੰਗ ਤਰੀਕਾ ਅਪਣਾਇਆ ਵਿਰੋਧ ਕਰਨ ਦਾ। ਜਿਵੇਂ ਕੋਈ ਪਹਿਲੇ ਪੇਜ ਤੇ ਖਬਰ ਮਾਰਕ ਹੋਈ ਆ ਤੇ ਉਹਨੂੰ ਪਹਿਲਾਂ ਸੈਂਸਰ ਬੋਰਡ ਜਿਹੜਾ ਹੈਗਾ ਐਡਮਿਨਿਸਟ੍ਰੇਸ਼ਨ ਦਾ, ਉਹਨੂੰ ਕਹਿ ਦਿੰਦਾ ਸੀ ਵੀ ਆਹ ਖਬਰ ਹਟਾ ਦਿਓ। ਫਿਰ ਇੰਡੀਅਨ ਐਕਸਪ੍ਰੈਸ ਨੇ ਉਸ ਖਾਲੀ ਕੀਤੀ ਥਾਂ ਤੇ ਖਬਰ ਨਹੀਂ ਛਾਪਦੇ ਸੀ, ਉਹ ਤੇ ਲਾਈਨ ਮਾਰ ਕੇ, ਕਾੜਾ ਮਾਰ ਕੇ ਉੱਪਰ ਲਿਖਦੇ ਸੀ ਸੈਂਸਰਡ, ਤਾਂ ਕਿ ਲੋਕਾਂ ਦੇ ਮਨਾਂ ਦੇ ਵਿੱਚ ਇਹ ਜਗਿਆਸਾ ਪੈਦਾ ਹੋਵੇ ਕਿ ਇਹੋ ਜਿਹੀ ਕਿਹੜੀ ਖਬਰ ਸੀ ਜਿਹੜੀ ਪ੍ਰਸ਼ਾਸਨ ਨੇ ਲੋਕਾਂ ਤੱਕ ਪਹੁੰਚਣ ਨਹੀਂ ਦਿੱਤੀ। ਇਹ ਵੀ ਵਿਰੋਧ ਕਰਨ ਦਾ ਇੰਡੀਅਨ ਐਕਸਪ੍ਰੈਸ ਅਖਬਾਰ ਦਾ ਇੱਕ ਬਹੁਤ ਹੀ ਵਧੀਆ ਢੰਗ ਤਰੀਕਾ ਸੀ। ਸਾਡੀ Active Journalist Union of Punjab ਸਾਰੇ ਪ੍ਰੈਸ ਕਲੱਬਸ, ਯੂਨੀਅਨਸ ਐਂਡ ਐਸੋਸੀਏਸ਼ਨਸ ਨੂੰ ਅਪੀਲ ਕਰਦੀ ਹੈ ਕਿ ਬੀਤੇ ਕੱਲ੍ਹ ਕੀਤੀ ਗਈ Punjab police ਦੀ ਕਾਰਵਾਈ ਨੂੰ ਨਿੰਦਦੇ ਹੋਏ ਇੱਕ ਰੈਜ਼ੋਲੂਸ਼ਨ, ਹਰ ਕਲੱਬ ਇੱਕ ਰੈਜ਼ੋਲੂਸ਼ਨ ਪਾਸ ਕਰੇ ਤੇ ਮੈਮੋਰੈਂਡਮ ਹਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਤੱਕ ਪਹੁੰਚਾਇਆ ਜਾਵੇ ਔਰ ਫਿਰ ਇਸ ਸਾਰੇ ਪ੍ਰੋਸੈਸ ਦਾ ਜਿਹੜਾ ਹੈਗਾ ਨਸ਼ਰ ਕੀਤਾ ਜਾਵੇ, ਉਹਦੀ ਫੋਟੋ ਖਿੱਚ ਕੇ ਅਖਬਾਰਾਂ 'ਚ ਛਾਪੀ ਜਾਵੇ ਤਾਂ ਕਿ ਸਰਕਾਰ ਨੂੰ ਕੁਛ ਸੇਕ ਲੱਗੇ ਕਿ ਉਹਨਾਂ ਦੀ ਕਾਰਵਾਈ ਦਾ ਵਿਰੋਧ ਹੋ ਰਿਹਾ ਹੈ। ਇਹਦਾ ਇਹ ਮਤਲਬ ਨਹੀਂ ਕਿ ਅਸੀਂ Punjab ਸਰਕਾਰ ਜਾਂ Punjab police ਦਾ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਸਾਥ ਨਹੀਂ ਦੇਣਾ ਚਾਹੁੰਦੇ। ਅਸੀਂ ਬਿਲਕੁਲ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਕਾਇਮ ਰੱਖਣ ਲਈ ਸਹਿਯੋਗ ਕਰਾਂਗੇ, ਪਰ ਇਸ ਤਰ੍ਹਾਂ ਜਿਸ ਤਰੀਕੇ ਨਾਲ ਨਵੰਬਰ 1 ਤੇ 2 ਦੀ ਦਰਮਿਆਨੀ ਰਾਤ ਨੂੰ Punjab police ਨੇ ਇੱਕ ਤਰਫਾ ਕਾਰਵਾਈ ਕੀਤੀ, ਉਹ ਬਿਲਕੁਲ ਗਲਤ ਹੈ, ਨਿੰਦਣਯੋਗ ਹੈ, ਉਹਦਾ ਵਿਰੋਧ ਕਰਨਾ ਬਣਦਾ ਹੈ ਤੇ ਅਸੀਂ ਉਹਦਾ ਵਿਰੋਧ ਕਰ ਰਹੇ ਹਾਂ। ਇਹ ਸੀ ਖਬਰ ਮੀਡੀਆ ਉੱਤੇ ਹੋਏ Punjab ਸਰਕਾਰ ਵੱਲੋਂ ਹਮਲੇ ਬਾਰੇ। ਮੈਂ ਰਜਿੰਦਰ ਸਿੰਘ ਤੱਗੜ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।